ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਇਤਿਹਾਸਿਕ ਮੰਦਿਰ ਮਾਈ ਦਾ ਮੰਦਿਰ ਜੀ। ਸੋ ਇਹ ਪ੍ਰਾਚੀਨ ਔਰ ਇਤਿਹਾਸਿਕ ਮੰਦਿਰ ਜਿਹੜਾ ਵਾ ਜੀ ਗੁਰਦਾਸਪੁਰ ਵਿੱਚ ਸਥਿਤ ਆ। ਔਰ ਤੁਸੀਂ ਯਕੀਨ ਮੰਨਿਓ, ਦੇਖੋ ਸਾਹਮਣੇ ਜਿਹੜੀਆਂ ਵਾ ਬਜਰੰਗ ਬਲੀ ਦੀਆਂ ਤਸਵੀਰਾਂ ਲੱਗੀ ਦੀਆਂ ਜੀ, ਪੰਚਮੁਖੀ ਮਹਾਵੀਰ ਬਜਰੰਗ ਬਲੀ ਦੀ ਮੂਰਤੀ ਸਥਾਪਿਤ ਆ। ਔਰ ਮੰਦਿਰ ਵੀ ਇੰਨਾ ਕੁ ਪਿਆਰਾ ਵਾ ਜੀ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਸੋ ਤੁਹਾਨੂੰ ਕੁਝ ਇਹਦੇ ਹਾਲਾਤ ਦਿਖਾਉਂਦੇ ਆ ਜੀ। ਮੰਦਿਰ ਤਾਂ ਬਹੁਤ ਪੁਰਾਣਾ ਪ੍ਰਾਚੀਨ ਇਤਿਹਾਸਿਕ ਮੰਦਿਰ ਆ ਔਰ ਇਸ ਮੰਦਿਰ ਦੀ ਸਥਿਤੀ ਜਿਹੜੀ ਹੈ ਉਹਦੇ ਵੀ ਤੁਹਾਨੂੰ ਰੂਬਰੂ ਕਰਾਉਂਦੇ ਆ। ਸੋ ਇਹ ਦੇਖੋ ਸਰੋਵਰ ਹੈ ਜੀ, ਇੱਥੇ ਸਰੋਵਰ ਦੇ ਵਿੱਚ ਗੰਦਗੀ ਜਿਹੜੀ ਹੈ ਜੀ, ਇਹ ਇਤਿਹਾਸਿਕ ਸਰੋਵਰ ਹੈ ਔਰ ਗੰਦਗੀ ਤੁਸੀਂ ਦੇਖੋ ਕਿ ਬੇਸ਼ੁਮਾਰ ਆ। ਇਸ ਵੱਲ ਧਿਆਨ ਜਿਹੜਾ ਕਿਸੇ ਦਾ ਨਹੀਂ ਹੈਗਾ। ਰੱਖ ਰਖਾਵ ਇਹਦਾ ਕੀਤਾ ਗਿਆ, ਪਿਛਲੇ ਸਮੇਂ ਦੇ ਵਿੱਚ ਕੁਝ ਰੱਖ ਰਖਾਵ ਕੀਤਾ ਗਿਆ ਆ। ਸਾਈਡਾਂ ਤੇ ਜਿਹੜੀਆਂ ਪੌੜੀਆਂ ਬਣਾਈਆਂ ਗਈਆਂ, ਦੇਖੋ ਸੀੜੀਆਂ ਬਣਾਈਆਂ, ਸ਼ਾਇਦ ਲਾਈਟਾਂ ਵਗੈਰਾ ਵੀ ਆਲੇ ਦੁਆਲੇ ਲਾਈਆਂ ਇਹਦੇ। ਪਰ ਹਾਲਾਤ ਦੇਖੋ ਅੱਜ ਜਿਹੜੇ ਇਹਦੇ ਬਹੁਤ ਮਾੜੇ ਹੋ ਚੁੱਕੇ ਨੇ, ਖਸਤਾ ਹੋ ਚੁੱਕੇ ਨੇ ਜੀ। ਅੰਦਰ ਇੰਨੇ ਕੀ ਬੁਰੀ ਹਾਲਾਤ ਆ ਜੀ, ਦੇਖੋ ਜੜੀ ਬੂਟੀ ਨਹੀਂ ਉੱਗੀ ਦੀ ਆ, ਕੋਈ ਸਫਾਈ ਦਾ ਧਿਆਨ ਨਹੀਂ ਹੈਗਾ। ਮੈਂ ਹੈਰਾਨ ਆ ਵੀ ਅਸੀਂ ਨਾਅਰੇ ਤਾਂ ਬੜੇ ਲਾਉਂਦੇ ਹਾਂ ਜੀ, ਹਿੰਦੂ ਦੇ ਨਾਅਰੇ ਬੜੇ ਲਾਉਂਦੇ ਹਾਂ, ਪਰ ਇੱਥੇ ਆ ਕੇ ਕਿਤੇ ਨਾ ਕਿਤੇ ਅਸੀਂ ਫੇਲ ਹੋ ਜਾਂਦੇ ਹਾਂ ਜੀ। ਜਿਹੜੇ ਬੜੇ ਬੜੇ ਉੱਚੇ ਅਸੀਂ ਦੇ- ਦਿੰਦੇ ਹਾਂ ਨਾ ਨਾਅਰੇ ਜੀ ਵੀ ਅਸੀਂ ਸਨਾਤਨ ਲਈ ਕੁਝ ਕਰ ਰਹੇ ਹਾਂ, ਹਿੰਦੂਤਵ ਲਈ ਕਰ ਰਹੇ ਹਾਂ, ਪਰ ਇੱਥੇ ਆ ਕੇ ਸਭ ਕੁਝ ਜ਼ੀਰੋ ਹੋ ਜਾਂਦਾ ਜੀ। ਸੋ ਇਹ ਹਾਲਾਤ ਨੇ ਗੁਰਦਾਸਪੁਰ ਦੇ ਇਤਿਹਾਸਿਕ ਮਾਈ ਦੇ ਮੰਦਿਰ ਦੇ। ਸੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਸੋ ਇੱਥੋਂ ਦੇ ਜਿਹੜੇ ਪੁਜਾਰੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਜਾਣਾਂਗੇ ਵੀ ਇਹ ਹਾਲਾਤ ਦਾ ਸੁਧਾਰ ਕਿਉਂ ਨਹੀਂ ਹੋ ਰਿਹਾ। ਸੋ ਇਹ ਦੇਖੋ ਬਿਲਕੁਲ ਆ ਮੰਦਿਰ ਜਿਹੜਾ ਵਾ, ਮੰਦਿਰ ਦੇ ਬਿਲਕੁਲ ਨਾਲ ਜਿਹੜਾ ਸਰੋਵਰ ਹੈ ਜੀ। ਸੋ ਇਹ ਸ਼ਿਵ ਮੰਦਿਰ ਹੈ ਜੀ, ਭੋਲੇਨਾਥ ਦਾ ਮੰਦਿਰ ਆ ਔਰ ਭੋਲੇਨਾਥ ਦੇ ਮੰਦਿਰ ਦੇ ਨਾਲ ਜਿਹੜਾ ਸਰੋਵਰ ਦਾ ਰਸਤਾ ਜਿਹੜਾ ਜਾਂਦਾ ਵਾ ਜੀ। ਸੋ ਇੱਥੋਂ ਲੰਘਣਾ ਵੀ ਔਖਾ ਵਾ। ਇਹ ਦੇਖੋ ਹਾਲਾਤ ਜਿਹੜੇ ਆ। ਸੋ ਇੱਥੇ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਇਸ ਤਲਾਬ ਨੂੰ ਜਿਹੜਾ, ਇਸ ਸਰੋਵਰ ਨੂੰ ਜਿਹੜਾ ਵਾ ਜੀ, ਨਸ਼ੇੜੀਆਂ ਨੇ ਵੀ ਆਪਣਾ ਅੱਡਾ ਬਣਾਇਆ ਦਾ ਵਾ ਜੀ। ਨਸ਼ੇੜੀ ਬੜੀ ਵੱਡੀ ਮਾਤਰਾ 'ਚ ਇਸ ਸਰੋਵਰ ਨੂੰ ਜਿਹੜਾ ਯੂਜ਼ ਕਰ ਰਹੇ ਨੇ, ਵਰਤੋਂ ਕਰ ਰਹੇ ਨੇ। ਸੋ ਜਗ੍ਹਾ ਜਗ੍ਹਾ ਤੇ ਇੰਜੈਕਸ਼ਨ ਜਿਹੜੇ ਆ ਜੀ ਉਹ ਤੁਹਾਨੂੰ ਦਿਖਾਈ ਦੇਣਗੇ। ਆਹ ਦੇਖੋ ਤੁਸੀਂ, ਆਹ ਟੀਕਿਆਂ ਦੇ ਕਵਰ ਆ ਜੀ। ਆਹ ਦੇਖੋ ਸਟਾਰਟਿੰਗ ਅਜੇ ਕੀਤੀ ਆ ਅਸੀਂ ਤਾਂ ਕਵਰ ਜਿਹੜੇ ਦਿਖਾਈ ਦੇ ਪਿਆ। ਸਰਿੰਜਾਂ ਜਿਹੜੀਆਂ ਜੀ, ਸਰਿੰਜਾਂ ਹੋ ਗਈਆਂ। ਇਹ ਪਿੱਛੇ ਭਾਜੀ ਪੱਤੇ ਦਿਖਾਓ ਗੋਲੀਆਂ ਦੇ। ਸੋ ਇਹ ਇਸ ਸਾਈਡ ਦੇਖੋ, ਸੋ ਇਹ ਵੀ ਸਰਿੰਜ ਆ। ਸੋ ਇਦਾਂ ਦੇ ਅਨੇਕਾਂ ਸਰਿੰਜਾਂ ਤੁਹਾਨੂੰ ਇੱਥੋਂ ਮਿਲਣਗੀਆਂ। ਸਿਗਰਟਾਂ ਦੇ ਕੈਪ ਮਿਲਣਗੇ, ਸਿਗਰਟ ਪੀਂਦੇ ਇੱਥੇ, ਤੰਬਾਕੂ, ਗੁਟਕਾ, ਮਤਲਬ ਵੀ ਜੋ ਜਿੰਨੀ ਵੀ ਗੰਦਗੀ ਆ ਸਾਰੀ ਇੱਥੇ, ਮਤਲਬ ਜਿੰਨੇ ਵੀ ਨਸ਼ੇ ਸਾਰੇ ਇੱਥੇ ਵਰਤੇ ਜਾ ਰਹੇ ਆ। ਦੇਖੋ ਸਿਗਰਟਾਂ ਦੀ ਡੱਬੀਆਂ। ਸੋ ਕੁਛ ਇਦਾਂ ਦੀ ਚੀਜ਼ਾਂ ਵੀ ਹੈਗੀਆਂ ਜਿਹੜੀਆਂ ਅਸੀਂ ਦਿਖਾ ਨਹੀਂ ਸਕਦੇ। ਆਹ ਦਿਖਾਓ ਸਰਿੰਜਾਂ ਭਾਜੀ, ਇਹ ਦਿਖਾਓ, ਇਹ ਕਵਰ ਨੇ ਔਰ ਇਹ ਸਰਿੰਜ ਦੇਖੋ, ਇਹ ਟੀਕੇ ਦੇਖੋ ਇੱਥੇ ਜਿਹੜੇ ਵਰਤੇ ਜਾਂਦੇ ਆ, ਇਹ ਇੰਜੈਕਸ਼ਨ ਇੱਥੇ ਲਗਾਏ ਜਾਂਦੇ ਨੇ। ਦੇਖੋ ਜਿਹੜੇ ਕੁਝ ਭਟਕੇ ਹੋਏ ਨੌਜਵਾਨ ਨੇ ਉਹ ਇੱਥੇ ਆ ਕੇ ਟੀਕਿਆਂ ਦੀ ਵਰਤੋਂ ਕਰਦੇ ਆ, ਇੰਜੈਕਸ਼ਨ ਲਗਾਉਂਦੇ ਨੇ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਧਿਆਨ ਕੋਈ ਨਹੀਂ ਆ, ਜਦਕਿ ਪੁਲਿਸ ਵਿਭਾਗ ਦਾ ਫਰਜ਼ ਬਣਦਾ ਵਾ ਵੀ ਇਸ ਵੱਲ ਧਿਆਨ ਦਿੱਤਾ ਜਾਵੇ। ਇਤਿਹਾਸਿਕ ਮੰਦਿਰ ਆ, ਪ੍ਰਾਚੀਨ ਮੰਦਿਰ ਆ। ਭਾਈ ਇਹ ਵੀ ਦਿਖਾਓ ਸਿਰਿੰਜ, ਆਹ ਵੀ ਸਿਰਿੰਜ ਦਿਖਾਓ। ਆਹ ਦੇਖੋ ਤੁਸੀਂ, ਬੇਸ਼ੁਮਾਰ ਟੀਕੇ ਜਿਹੜੇ ਆ, ਇੰਜੈਕਸ਼ਨ ਜਿਹੜੇ ਇੱਥੇ ਪਏ ਦੇ ਆ, ਉਹ ਨਸ਼ੇੜੀ ਜਿਹੜਾ ਇਸ ਜਗ੍ਹਾ ਨੂੰ ਵਰਤੋਂ ਕਰਦੇ ਆ, ਇਹਦਾ ਫਾਇਦਾ ਲੈਂਦੇ ਆ। ਗੁਪਤ ਜਗ੍ਹਾ ਵਾ, ਓਹਲਾ ਵਾ, ਓਹਲੇ ਦਾ ਫਾਇਦਾ ਲੈਂਦੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਘਾਣ ਹੋ ਰਿਹਾ ਵਾ, ਪ੍ਰਾਚੀਨ ਜਗ੍ਹਾ, ਇਤਿਹਾਸਿਕ ਜਗ੍ਹਾ ਵਾ, ਉਹਦੀ ਗਲਤ ਵਰਤੋਂ ਹੋ ਰਹੀ ਆ। ਸੋ ਭਾਜੀ ਨੂੰ ਵੀ ਆ ਭਾਜੀ ਇੱਕ ਮਿੰਟ ਗੱਲ। ਅੱਛਾ, ਇਹ ਇਤਿਹਾਸਿਕ ਮੰਦਿਰ ਆ ਭਾਜੀ ਗੁਰਦਾਸਪੁਰ ਦਾ, ਵੇਖਿਆ ਜਾਵੇ ਤਾਂ ਬਹੁਤ ਡੂੰਘਾ ਇਤਿਹਾਸ ਹੈ ਇਸ ਮੰਦਿਰ ਦਾ, ਪਰ ਹਾਲਾਤ ਬੜੇ ਮਾੜੇ ਮੈਂ ਦੇਖ ਰਿਹਾ, ਨਸ਼ੇੜੀਆਂ ਨੇ ਜਗ੍ਹਾ ਜਗ੍ਹਾ ਗੰਦ ਪਾਇਆ ਦਾ।
ਹਾਂਜੀ। ਭਾਜੀ ਫਿਰ ਹੈ ਹੀ, ਹੁਣ ਕੀ ਕਹਿ ਸਕਦੇ ਹਾਂ ਅਸੀਂ।
ਹੂੰ
ਜਿਨ੍ਹਾਂ ਨੇ ਨਸ਼ਾ ਕਰਨਾ ਉਹਨਾਂ ਦੇ ਕੋਈ ਨਾ ਕੋਈ ਕਰਨਾ ਹੀ ਲੱਭਣੀ ਜਗ੍ਹਾ।
ਪਰ ਭਾਜੀ ਸਫਾਈ ਤਾਂ ਹੋਣੀ ਚਾਹੀਦੀ ਹੈ ਨਾ, ਸਾਫ਼ ਸਫਾਈ ਹੋਣੀ ਚਾਹੀਦੀ ਔਰ ਇਹਦੇ ਧਿਆਨ ਵੀ ਰੱਖਣਾ ਚਾਹੀਦਾ ਕਿਤੇ ਨਾ ਕਿਤੇ।
ਉਹ ਸਫਾਈ ਤਾਂ ਸਫਾਈ ਤਾਂ ਚਲੋ ਹੋਣੀ ਚਾਹੀਦੀ ਜ਼ਰੂਰ, ਸਫਾਈ ਤਾਂ ਬਹੁਤ ਜ਼ਰੂਰੀ ਹੈ।
ਹੂੰ ਮੈਂ ਦੇਖ ਰਿਹਾ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੇਖੋ ਕਿੱਦਾਂ ਗੰਦਗੀ 'ਚ ਪਈ ਦੀਆਂ ਵਾ,
ਮੈਂ ਕਿਹਾ ਕੋਈ ਕੇਅਰ ਕਰਨ ਵਾਲਾ ਨਹੀਂ ਹੈਗਾ।
ਹਨਾ। ਇਹ ਇਹ ਤਾਂ ਭਾਜੀ ਬੇਅਦਬੀ ਹੋ ਰਹੀ ਫਿਰ ਦੇਖਿਆ ਜਾਏ ਤੇ,
ਹਾਂਜੀ ਹਾਂਜੀ, ਬਿਲਕੁਲ ਠੀਕ ਆ ਜੀ। ਬੇ
ਕਿਉਂਕਿ ਅਸੀਂ ਦੇਖੋ ਸਾਡੇ ਆਰਾਧਨੇ ਆ, ਪੂਜਨੀਏ ਆ ਸਾਡੇ, ਔਰ ਅਸੀਂ ਕਿੱਥੇ ਸੁੱਟਿਆ ਉਹਨਾਂ ਨੂੰ, ਹਨਾ।
ਹਾਂਜੀ, ਨਹੀਂ ਬਿਲਕੁਲ ਠੀਕ।
ਦੇਖੋ ਅਸੀਂ ਪਾਪ ਦੇ ਬਿਲਕੁਲ ਬਿਲਕੁਲ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਭਾਜੀ ਵੀ ਧਿਆਨ ਦੇਣਾ ਇਸ ਵੱਲ।
ਅਸੀਂ ਕੀ ਕੀ ਕਰ ਸਕ ਕਹਿ ਸਕਦੇ। ਬੰਦਾ ਤਾਂ ਹੈਗਾ ਹੁਣ ਭਾਜੀ, ਚਲੋ ਉਹ ਤਾਂ ਹੁਣ ਉਹਨਾਂ ਦਾ ਬਣਦਾ, ਅਸੀਂ ਕੀ ਕਹਿ ਸਕਦੇ ਹਾਂ।
ਬਿਲਕੁਲ ਬਿਲਕੁਲ, ਦੇਖੋ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਇਸ ਵੱਲ ਧਿਆਨ ਦਿੱਤਾ ਜਾਵੇ, ਖਾਸ ਕਰਕੇ ਜਿਹੜਾ ਵਾ ਇਹ ਗਲਤ ਵਰਤੋਂ ਜਿਹੜੀ ਹੋ ਰਹੀ ਆ। ਜਿਹੜੇ ਇਹ ਦੇਖੋ ਟੀਕੇ ਪਏ ਭਾਜੀ, ਇਹ ਟੀਕੇ ਦੇਖੋ, ਇਹ ਇੰਜੈਕਸ਼ਨ ਜਿਹੜੇ ਇੱਥੇ ਵਰਤੇ ਜਾਂਦੇ ਆ, ਔਰ ਇਸ ਤਕਰੀਬਨ ਇਹ ਗੁਪਤ ਸਥਾਨ ਜਿਹੜੇ ਹੁੰਦੇ ਆ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਆ। ਕੁਝ ਜਿਹੜੇ ਭੜਕੇ ਹੋਏ ਨੌਜਵਾਨ ਹੁੰਦੇ ਆ, ਉਹ ਇਹਨਾਂ ਸਥਾਨਾਂ ਦੀ ਵਰਤੋਂ ਕਰਕੇ ਇੱਥੇ ਇਸਤੇਮਾਲ ਕਰਦੇ ਆ। ਸੋ ਅਸੀਂ ਐਸਐਸਪੀ ਗੁਰਦਾਸਪੁਰ ਨਾਲ ਵੀ ਗੱਲਬਾਤ ਕਰ ਰਹੇ ਹਾਂ, ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੇ ਵੀ ਕਮੈਂਟ ਲਵਾਂਗੇ, ਰਾਏ ਲਵਾਂਗੇ ਵੀ ਇਹ ਹਾਲਾਤ ਕਿਉਂ ਬਣੇ ਦੇ ਆ। ਸੋ ਇੱਕ ਚੀਜ਼ ਹੋਰ ਇੱਥੇ ਬੇਅਦਬੀ ਜਿਹੜੀ ਹੋ ਰਹੀ ਹੈ ਜੀ, ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਦਾ ਵਾਂ। ਇਹ ਦੇਖੋ ਤਸਵੀਰਾਂ ਤੁਸੀਂ ਵੀ ਇਹ ਪੁਰਾਣਾ ਬ੍ਰਿਕਸ਼ ਹੈ, ਇਤਿਹਾਸਿਕ ਬ੍ਰਿਕਸ਼ ਆ। ਸੋ ਇਸ ਬ੍ਰਿਕਸ਼ ਦੇ ਨਜ਼ਦੀਕ ਦੇਖੋ ਤੁਸੀਂ ਭੋਲੇਨਾਥ ਦੀ ਫੋਟੋ ਹੈ ਜੀ। ਸੋ ਇਹ ਭੋਲੇ ਬਾਬਾ ਜੀ ਦੀ ਫੋਟੋ ਜਿਹੜੀ ਆ, ਇਹਦੀ ਵੀ ਬੇਅਦਬੀ ਹੋ ਰਹੀ ਹੈ, ਜਦ ਕਿ ਇਹ ਚੀਜ਼ਾਂ ਜਿਹੜੀਆਂ ਵਾ ਮੰਦਰਾਂ ਵਿੱਚ ਅੰਦਰ ਸਥਾਨ ਹੋਣੀ ਚਾਹੀਦੀ ਇਹਨਾਂ ਦੇ, ਨਾ ਕਿ ਬਾਹਰ। ਤੁਸੀਂ ਲਾਗੇ ਗੰਦਗੀ ਦੇਖੋ, ਇਹਦੇ ਦਿਖਾਓ ਭਾਜੀ, ਆਹ ਦੇਖੋ ਤੁਸੀਂ ਤਕਰੀਬਨ ਹੀ ਗੰਦਗੀ ਜਿਹੜੀ ਚਾਰ ਚੁਫੇਰੇ ਜਿਹੜੀ ਗੰਦਗੀ ਆ, ਜਦ ਕਿ ਇਹ ਜਿਹੜੇ ਆ ਆਰਾਧਨੇ ਆ, ਪੂਜਨੀਏ ਆ ਭੋਲੇ ਬਾਬਾ ਜਿਹੜੇ ਨੇ, ਇਹਨਾਂ ਦੀਆਂ ਮੂਰਤੀਆਂ ਫੋਟੋਆਂ ਜਿਹੜੀਆਂ ਘਰਾਂ 'ਚ ਹੋਣੀਆਂ ਚਾਹੀਦੀਆਂ। ਜਿਹੜੇ ਲੋਕ ਇੱਥੇ ਰੱਖ ਜਾਂਦੇ ਨੇ ਬਾਹਰ, ਬਾਹਰ ਜਿਹੜੇ ਰੱਖ ਜਾਂਦੇ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਇੱਦਾਂ ਨਾ ਕਰਿਆ ਕਰੋ। ਇਸ ਸਾਈਡ ਵੀ ਦਿਖਾਓ ਭਾਜੀ, ਇਹ ਵੀ ਸਾਈਡ ਦਿਖਾਓ। ਦੇਖੋ ਇਹ ਸਾਰੀਆਂ ਫੋਟੋਆਂ ਜਿਹੜੀਆਂ ਵਾ, ਕੁਛ ਨਾ ਕੁਛ ਦੇਖੋ ਕਈ ਲੋਕ ਹੁੰਦੇ ਵੀ ਆਪਣੇ ਘਰਾਂ 'ਚ ਜਿਹੜੀ ਖੰਡਿਤ ਫੋਟੋਆਂ ਹੁੰਦੀਆਂ ਵਾ ਉਹ ਬਾਹਰ ਲਿਆ ਕੇ ਰੱਖ ਦਿੰਦੇ ਨੇ, ਪਰ ਗਲਤ ਵਾ ਜੀ। ਸੋ ਇਸ ਵੱਲ ਧਿਆਨ ਦੇਣ ਦੀ ਲੋੜ ਆ, ਇੱਦਾਂ ਫੋਟੋਆਂ ਬਾਹਰ ਨਹੀਂ ਰੱਖਣੀਆਂ ਚਾਹੀਦੀਆਂ। ਸੋ ਦੂਸਰੀ ਗੱਲ ਜਿਸ ਤਰ੍ਹਾਂ ਮੈਂ ਦੱਸ ਰਿਹਾ ਤੁਹਾਨੂੰ ਵੀ ਨਸ਼ੇੜੀ ਵੀ ਦੀ ਵਰਤੋਂ ਕਰ ਰਹੇ ਆ ਇਸ ਜਗ੍ਹਾ ਦੀ। ਔਰ ਖਾਸ ਗੱਲ ਇੱਕ ਹੋਰ ਆ ਵੀ ਸਫਾਈ ਦਾ, ਇਹ ਦੇਖੋ ਇੱਥੇ ਬੈਠਣ ਵਾਸਤੇ ਅਸੀਂ ਪ੍ਰਬੰਧ ਕੀਤਾ ਦਾ, ਸੈਰ ਕਰਨ ਵਾਸਤੇ ਲੋਕਾਂ ਦੇ ਬਣਾਈ ਸੀ, ਪਰ ਅੱਜ ਇਹਦੇ ਹਾਲਾਤ ਦੇਖੋ ਤੁਸੀਂ।
ਬੂਟੀ ਬੜੀ।
ਇਹ ਦੇਖੋ ਘਾਹ ਬੂਟੀ, ਔਰ ਇੱਥੇ ਬੈਠਣਾ ਕਿੰਨੇ ਹੈ ਜੀ, ਜਦੋਂ ਸਫਾਈ ਨਹੀਂ ਹੋਣੀ ਤੇ ਬੈਠ ਕੌਣ ਸਕਦਾ ਇੱਥੇ। ਆਹ ਦੇਖੋ ਗੰਦਗੀ।
ਆਹ ਦੇਖੋ, ਸੋ ਜਗ੍ਹਾ ਇੱਥੇ ਬੈਠਣ ਵਾਸਤੇ ਜਗ੍ਹਾ ਹੈ ਨਹੀਂ ਹੈ ਜੀ। ਸਫਾਈ ਹੋਏਗੀ ਤਾਂ ਹੀ ਕੋਈ ਬੈਠੇਗਾ, ਕਿਉਂ ਭਾਜੀ? ਸੈਰ ਕਰਨ ਵਾਸਤੇ ਜਗ੍ਹਾ ਬਣਾਈ ਹੈ ਤਾਂ ਇਹਦੀ ਸਫਾਈ ਹੋਣੀ ਜ਼ਰੂਰੀ ਹੈ। ਸੋ ਇਹ ਹਾਲਾਤ ਜਿਹੜੇ ਆ ਜੀ ਗੁਰਦਾਸਪੁਰ ਦੇ ਇਤਿਹਾਸਿਕ ਮੰਦਿਰ ਦੇ ਆ। ਔਰ ਮੰਦਿਰ ਵਿੱਚ ਜਿਹੜਾ ਇਹ ਸਰੋਵਰ ਹੈ ਜੀ, ਸਰੋਵਰ ਦੇ ਦੇਖੋ ਜਿਹੜੇ ਆਲੇ ਦੁਆਲੇ ਪਾਰਕ ਬਣਾਈ ਹੈ, ਬੈਠਣ ਵਾਸਤੇ ਜਗ੍ਹਾ ਬਣਾਈ ਸੀ, ਉਹਦੇ ਹਾਲਾਤ ਨੇ। ਸੋ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਖਾਸ ਕਰਕੇ ਵੀ ਇਸ ਵੱਲ ਧਿਆਨ ਦਿੱਤਾ ਜਾਵੇ, ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ। ਬੜੀ ਵੱਡੀ ਸਮੱਸਿਆ ਵਾ। ਸੋ ਜਿਹੜੇ ਇੱਥੋਂ ਦੇ ਪੁਜਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ, ਉਹਨਾਂ ਤੋਂ ਵੀ ਜਾਣਦੇ ਆ ਵੀ ਇਹ ਏਡੀ ਵੱਡੀ ਸਮੱਸਿਆ ਆਣ ਪਈ ਆ, ਇਹਦਾ ਹੱਲ ਕਿਉਂ ਨਹੀਂ ਹੁੰਦਾ ਜੀ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੋ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਔਰ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਲੋਕ ਵੀ ਜ਼ਰੂਰ ਧਿਆਨ ਦਿਆ ਕਰੋ, ਇੱਦਾਂ ਦੀ ਬੇਅਦਬੀ ਨਾ ਕਰਿਆ ਕਰਿਓ। ਔਰ ਜਿਹੜੇ ਟੀਕੇ ਇੱਥੇ, ਇੱਕ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਾਂਗਾ ਵੀ ਜਿਹੜੇ ਇਤਿਹਾਸਿਕ ਮੰਦਿਰ ਨੇ, ਪੰਡਿਤ ਜੀ ਆ ਜਾਓ, ਇੱਕ ਮਿੰਟ ਆ ਜਾਓ। ਜਿਹੜੇ ਨੌਜਵਾਨ ਇੱਦਾਂ ਦੇ ਸਥਾਨ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਖਾਸ ਕਰਕੇ ਮੰਦਿਰ ਜਿਹੜੇ ਜਿਹੜੇ ਧਾਰਮਿਕ ਸਥਾਨ ਆ ਜੀ, ਉਹਨਾਂ ਦੀ ਵਰਤੋਂ ਨਾ ਕੀਤੀ ਜਾਵੇ ਮਾੜੇ ਕੰਮਾਂ ਵਾਸਤੇ। ਵੈਸੇ ਤਾਂ ਮਾੜੇ ਕੰਮ ਕਰੋ ਹੀ ਨਾ। ਔਰ ਸੈਕੰਡਰੀ, ਪੰਡਿਤ ਜੀ ਆ ਜਾਓ। ਔਰ ਦੇਖੋ ਇਹ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਤਕਰੀਬਨ ਮੈਂ ਦੇਖ ਰਿਹਾ ਵੀ ਨਸ਼ੇ ਦੀ ਦਲਦਲ 'ਚ ਫਸਦੀ ਜਾ ਰਹੀ ਹੈ। ਆਜੋ ਪੰਡਿਤ ਜੀ, ਆਜੋ। ਪੰਡਿਤ ਜੀ, ਮੈਂ ਮਨ ਰਿਹਾ ਨਹੀਂ ਗਿਆ ਦੇਖ ਕੇ ਹਾਲਾਤ ਜੋ ਹੋ ਗਏ ਆ, ਜਗ੍ਹਾ ਜਗ੍ਹਾ ਟੀਕੇ ਪਏ ਆ, ਇੰਜੈਕਸ਼ਨ ਪਏ ਦੇ ਆ, ਬੁਰੇ ਹਾਲਾਤ ਹੋ ਗਏ ਆ, ਧਿਆਨ ਹੀ ਕੋਈ ਨਹੀਂ ਪ੍ਰਸ਼ਾਸਨ ਦਾ। ਕੀ ਬਣੇਗਾ ਪੰਡਿਤ ਜੀ ਇਹਦੇ?
ਦੇਖੋ ਜੀ, ਇਸ ਵਾਸਤੇ ਇਸ ਵਾਸਤੇ ਨਾ ਜੋ ਸਾਡਾ ਜੇ ਮਹਿਕਮਾ ਵਾ, ਜਿਹਨੂੰ ਅਸੀਂ ਬੋਲਦੇ ਨਸ਼ੇ ਦੀ ਗੱਲਾਂ ਚੱਲਦੀਆਂ, ਪੰਜਾਬ ਨਸ਼ਾ ਮੁਕਤ ਹੈ, ਸੋ ਇਹਦੇ ਵਾਸਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਏ।
ਆਜੋ ਪੰਡਿਤ ਜੀ। ਹੂੰ ਜੀ,
ਕਈ ਵਾਰੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਥੋੜ੍ਹਾ ਜਿਹਾ ਇੱਧਰ ਨਾ ਕੋਈ ਕਰਮਚਾਰੀ ਭੇਜੇ, ਕੋਈ ਚੈੱਕ ਕਰੇ ਕਰੋ, ਤਾਂ ਕਿ ਇੱਕ ਮੰਦਰ ਹੈ ਔਰ ਫਿਰ ਅੱਛਾ ਸਥਾਨ ਹੈ, ਪਾਰਕ ਹੈ ਬਣਾ ਵਾ, ਤਲਾਬ ਸਫਾਈ ਹੋਈ ਦੀ, ਇਹਦੀ ਅੱਛੀ ਜਗ੍ਹਾ ਬਣੀ ਦੀ ਹੈ, ਤੇ ਉਹਨੂੰ ਪ੍ਰਾਚੀਨ ਹੈ, ਇਹਨੂੰ ਹਟਾਇਆ ਜਾਏ।
ਬਿਲਕੁਲ ਬਿਲਕੁਲ, ਹਾਂਜੀ। ਹੂੰ ਨਾਲੇ ਪ੍ਰਾਚੀਨ ਹੈ ਜੀ, ਇਤਿਹਾਸਿਕ ਆ। ਹੂੰ
ਤੇ ਇਸ ਵਾਰ ਅਸੀਂ ਕੁਛ ਦਿਨ ਪਹਿਲੇ ਲਿਖਿਆ ਵੀ ਹੈ ਮਹਿਕਮੇ ਨੂੰ, ਸਿਵਲ ਸਰਜਨ ਸਾਹਿਬ ਮਹੋਦय ਨੂੰ, ਕਿ ਇੱਥੇ ਕੋਈ ਸਫਾਈ ਸੁ ਕਰਾਈ ਜਾਏ, ਕੋਈ ਐਸੇ ਛਿੜਕਾਅ ਕੀਤਾ ਜਾਏ ਤਾਂ ਕਿ ਮੱਖੀ ਮੱਛਰ ਜਾਂ ਜ਼ਹਿਰੀਲੇ ਪਦਾਰਥ ਨਾ ਪੈਦਾ ਹੋਣ, ਕੋਈ ਕੱਲ੍ਹ ਨੂੰ ਰੋਗ ਫੈਲ ਫੈਲ ਹੋ ਸਕਦਾ।
ਜੀ। ਹੂੰ ਜੀ ਜੀ।
ਔਰ ਇਸ ਤਰਫ ਮੰਦਰ ਦਾ ਨਾਲਾ ਹੈ, ਨਾਲ ਮਹੱਲੇ ਦਾ ਗੰਦਾ ਨਾਲਾ ਖੁੱਲ੍ਹਾ ਹੈ, ਉਹ ਉੱਚ ਮੱਖੀ ਮੱਛਰ ਪੈਦਾ ਹੋ ਸਕਦੇ।
ਹੂੰ ਅੱਛਾ,
ਅੱਜ ਕੱਲ੍ਹ ਕਿੰਨਾ ਬਿਮਾਰੀ ਫੈਲੇਗੀ, ਰੋਜ਼ ਪੇਪਰ 'ਚ ਆ ਰਿਹਾ ਹੈ, ਡੇਂਗੂ ਆਮ ਚੱਲੇ ਕਰਦਾ।
ਬਿਲਕੁਲ ਬਿਲਕੁਲ, ਡੇਂਗੂ ਤੇ ਆਮ ਚੱਲਦਾ ਪਿਆ ਜੀ।
ਅਤੇ ਇਸ ਗੱਲ ਨੂੰ ਹਫ਼ਤਾ ਕੁ ਹੋ ਗਿਆ ਸ਼ਾਇਦ ਪੇਪਰ ਇਹਨੂੰ ਲੈਟਰ ਲਿਖਿਆ ਹੈ, ਉਹਦਾ ਅਗਲੇ ਫਿਲਹਾਲ ਕੋਈ ਕਾਰਵਾਈ ਨਹੀਂ ਹੈ, ਕੋਈ ਧਿਆਨ ਨਹੀਂ ਹੈ।
ਹੂੰ ਕੋਈ ਧਿਆਨ ਨਹੀਂ।
ਸਿਵਲ ਸਰਜਨ
ਆ ਸਿਵਲ ਸਮੋਦ ਲਿਖਿਆ।
ਹਾਂਜੀ
ਸਿਵਲ ਸਰਜਨ ਨੂੰ ਲਿਖਿਆ ਲੈਟਰ, ਰਜਿਸਟਰ ਲੈਟਰ ਭੇਜਿਆ ਉਹਨਾਂ ਨੂੰ।
ਜੀ। ਹੂੰ
ਦੇਖੋ ਹੁਣ ਅਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ।
ਕੋਈ ਰਿਸਪੌਂਸ ਨਹੀਂ ਆਇਆ।
ਅਸੀਂ ਇਹਦੇ ਇਹਦੇ ਮਾਧਿਅਮ ਵਿੱਚ ਅਸੀਂ ਕਹਾਂਗੇ, ਰਿਕੁਐਸਟ ਕਰਾਂਗੇ ਇਹਨਾਂ ਨੂੰ ਵੀ ਅਨੁਰੋਧ ਹੈ ਕਿ ਕਮ ਸੇ ਕਮ ਧਾਰਮਿਕ ਸਥਾਨ ਹੈ, ਇਹਨਾਂ ਦੀ ਸਫਾਈ ਨਗਰ ਪਾਲਿਕਾ ਦਾ ਵੀ ਕਰਤੱਵ ਬਣਦਾ ਵੀ ਨਗਰ ਪਾਲਿਕਾ ਆ ਕੇ ਦੇਖੇ ਨਾ, ਜਦੋਂ ਕੋਈ ਫੰਕਸ਼ਨ ਹੋਵੇ ਉਹਨੂੰ ਸਫਾਈ ਕਰਨ।
ਮਤਲਬ ਬਿਲਕੁਲ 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 ਬਣਦਾ ਜੀ। ਹੂੰ ਦਿਨ ਤਿਉਹਾਰ ਅੱਗੇ ਜੀ।
ਅਤੇ ਉਹਨੂੰ ਅੱਗੇ ਤਿਉਹਾਰ ਆਉਣ ਡੇ ਨੇ, ਤਿਉਹਾਰ ਆਉਣ ਡੇ, ਮਹਾ ਇਤਨਾ ਪਰਬ ਵੱਡਾ ਆ ਰਿਹਾ, ਤੁਹਾਡਾ ਇਹ ਦੁਸਹਿਰਾ ਆ ਰਿਹਾ, ਦੀਵਾਲੀ, ਉਸ ਤੋਂ ਪਹਿਲਾਂ ਇਹ ਨਵਰਾਤਰੇ ਆ ਰਹੇ ਮਾਂ ਦੇ, ਲੋਕਾਂ ਨੇ ਇੱਥੇ ਆਉਣਾ ਵਾ ਜਾਣਾ, ਤੇ ਸਫਾਈ ਕਰਾਉਣੀ ਚਾਹੀਦੀ ਹੈ ਤਾਂ ਕਿ ਕੋਈ ਐਸਾ ਘਾਤਕ ਰੋਗ ਜਾਂ ਐਸੀ ਕੋਈ ਬਿਮਾਰੀ ਨਾ ਫੈਲ ਸਕੇ ਤਾਂ ਜਨਤਾ ਨੂੰ ਪਰੇਸ਼ਾਨੀ ਨਾ ਹੋਏ।
ਦੁਸਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ। ਹਾਂ ਹਾਂ ਕਿ ਗੁਰਦਾਸਪੁਰ ਦਾ ਇਤਿਹਾਸਿਕ ਇਹ ਮੰਦਿਰ ਹੈ ਜੀ, ਔਰ ਅਸੀਂ ਦੱਸਣਾ ਤੁਹਾਨੂੰ ਵੀ ਨਵਰਾਤਰੇ ਮਾਤਾ ਜੀ ਦੇ ਆ ਰਹੇ ਆ ਔਰ ਬੜੀ ਵੱਡੀ ਗਿਣਤੀ 'ਚ ਜਿਹੜੇ ਆ ਸ਼ਰਧਾਲੂ ਜਿਹੜੇ ਗੁਰਦਾਸਪੁਰ ਦੇ ਇੱਥੇ ਆਉਂਦੇ ਨੇ ਜੀ, ਮੱਥਾ ਟੇਕਣ ਆਉਂਦੇ ਨੇ। ਆਸਥਾ ਬੜੀ ਵੱਡੀ ਹੈ ਜੀ ਇਸ ਮੰਦਿਰ ਨਾਲ ਜੁੜੀ ਹੋਈ। ਪਰ ਕਿਤੇ ਨਾ ਕਿਤੇ ਜਿਹੜੀ ਇਹ ਗੰਦਗੀ ਹੈ ਨਾ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਵੀ ਦਿਖਾਇਆ ਤਸਵੀਰਾਂ ਵਿੱਚ, ਗੰਦਗੀ ਬਹੁਤ ਜ਼ਿਆਦਾ ਫੈਲੀ ਹੈ ਸਰੋਵਰ ਤੇ। ਸੋ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਪਹਿਲ ਦੇ ਆਧਾਰ ਤੇ ਸਮੱਸਿਆ ਦਾ ਹੱਲ ਹੋਵੇ, ਕਿਉਂਕਿ ਜ਼ਰੂਰਤ ਹੈ ਇਸ ਦੀ, ਇਸ ਸਮੇਂ ਦੀ ਚੀਜ਼ ਦੀ ਜ਼ਰੂਰਤ ਹੈ। ਜਦੋਂ ਇੱਥੇ ਪੈਸਾ ਇੰਨਾ ਖਰਚਿਆ ਵਾ ਤਾਂ ਇਹ ਵੀ ਚੀਜ਼ਾਂ ਸਫਾਈ ਵੀ ਹੋਣੀ ਜ਼ਰੂਰੀ ਹੈ ਜੀ। ਸੋ ਇੱਕ ਪੰਡਿਤ ਜੀ ਹੋਰ ਚੀਜ਼ ਮੈਂ ਜਿਹੜੀ ਮੈਨੂੰ ਇਹ ਬੜਾ ਦੁੱਖ ਲੱਗਦਾ, ਟੀਕਿਆਂ ਵਾਲਾ ਕੰਮ ਜਿਹੜਾ ਇੱਥੇ।
ਹਾਂ, ਟੀਕਿਆਂ ਵਾਸਤੇ ਵੀ ਮੈਂ ਸਾਂਝ ਕੇਂਦਰ ਦੇ ਰਿਹਾ, ਪਿੱਛੇ ਮੈਂਬਰ ਰਹੇ ਹਾਂ, ਉੱਥੇ ਵੀ ਕਈ ਵਾਰ ਪੁਆਇੰਟ ਆਊਟ ਕੀਤਾ ਵੀ ਪੰਜਾਬ ਸਰਕਾਰ ਬੜਾ ਉਪਰਾਲਾ ਕਰਦੀ ਹੈ ਵੀ ਨਸ਼ੇ ਮੁਕਤ ਹੋਣ।
ਹੂੰ ਹੂੰ
ਅਸੀਂ ਕਈ ਵਾਰ ਦਿਖਾਇਆ ਵੀ ਇੱਥੇ ਦੇਖੋ ਟੀਕੇ ਪਏ ਦੇ ਆ, ਸਰਿੰਜਾਂ ਪਈਆਂ ਔਰ ਰੈਪਰ ਪਏ ਦੇ ਕੈਪਸੂਲ ਦੇ, ਇੰਜੈਕਸ਼ਨ ਦੇ, ਨਸ਼ੇ ਦੇ।
ਹੂੰ
ਤੇ ਇਹ ਇੰਨੀ ਹਾੜੀ ਇਤਨੀ ਹੈ, ਕਰਮਚਾਰੀ ਕੋਈ ਡਿਊਟੀ ਲਾਉਣ ਇੱਥੇ ਪਰਮਾਨੈਂਟ, ਇੱਥੇ ਕੋਈ ਆਦਮੀ ਆਏ, ਪੁਲਿਸ ਦੇ ਕਰਮਚਾਰੀ ਵੀ ਆਉਣ, ਚੈੱਕ ਕਰਨ, ਦਿਲ ਚੱਕਰ ਮਾਰਨ ਤੇ ਨਸ਼ਾ ਹਟ ਜਾਂਦਾ, ਕੋਈ ਬੜੀ ਗੱਲ ਨਹੀਂ ਅਗਰ ਪ੍ਰਸ਼ਾਸਨ ਸਾਥ ਦੇ।
ਬਿਲਕੁਲ ਬਿਲਕੁਲ। ਆ ਡੇਲੀ ਚੱਕਰ ਮਾਰਨਾ, ਹਟ ਜਾਂਦਾ। ਕਿਉਂਕਿ ਮੈਂ ਦੇਖਦਾ ਨਸ਼ੇੜੀ ਆਮ ਘੁੰਮਦੇ ਫਿਰਦੇ ਇੱਥੇ ਜੀ, ਆਜ਼ਾਦੀ ਜਿਸ ਤਰ੍ਹਾਂ ਹੁਣ।
ਆਮ ਘੁੰਮਦੇ ਆ। ਹੁਣ ਹੁਣ ਦੇਖੋ, ਅਸੀਂ ਇੱਥੇ ਕਿਸੇ ਨੂੰ ਨਸ਼ੇ ਨੂੰ ਕੀ ਕਹਿ ਸਕਦੇ ਹਾਂ?
ਨਹੀਂ ਨਹੀਂ, ਅੱਜ ਕੱਲ੍ਹ ਸਮਾਂ ਹੀ ਨਹੀਂ ਨਾ, ਅਗਲੇ ਹੱਥੀਂ ਪੈ ਜਾਂਦੇ ਆ।
ਸਮਾਂ ਕੀ ਮੁਕਾਂ ਬਿਲ ਬਿਲਕੁਲ ਐਸਾ ਹੈ।
ਹੂੰ
ਤੇ ਇਸ ਵਾਸਤੇ ਇਹ ਅਨੁਰੋਧ ਹੈ ਇਹਨਾਂ ਨੂੰ, ਪੁਰਜੋਰ ਸਾਡੀ ਮੰਗ ਹੈ ਕਿ ਇਸ ਤਰਫ ਵਿਸ਼ੇਸ਼ ਧਿਆਨ ਦਿੱਤਾ, ਖਾਸ ਕਰ ਨਸ਼ਾ ਨਸ਼ਾ ਜੋ ਹੈ ਉਹ ਬਿਲਕੁਲ ਮੁਕਤ ਹੋਣਾ ਚਾਹੀਦਾ, ਤਾਂ ਹੀ ਹੋਗਾ ਅਗਰ ਪ੍ਰਸ਼ਾਸਨ ਧਿਆਨ ਦੇਗਾ।
ਹੂੰ ਤਿੰਨ ਚਾਰ ਮੁੰਡੇ ਤੇ ਮੈਂ ਹੁਣੇ ਦੇਖੇ ਸੀ ਭਾਜੀ, ਮੈਨੂੰ ਦੇਖ ਕੇ ਭੱਜ ਗਏ ਉਹ, ਤੇ ਉਹ ਭੱਜ ਗਏ।
ਹਾਂ, ਤੁਸੀਂ ਆਹ ਤੁਸੀਂ ਚਿਹਰਾ ਤੁਸੀਂ ਦੇਖਿਆ, ਚਿਹਰਾ ਪਈਆਂ ਸਿੰਘ ਪਈਆਂ ਪਿਛਲੇ ਪਾਸੇ ਪਈਆਂ ਸਿੰਘਾਂ ਪਈਆਂ ਕਾਫੀ।
ਇੱਕ ਤਾਂ ਹੁਣ ਜਸਟ ਤੁਹਾਡੇ ਸਾਹਮਣੇ ਘੁੰਮ ਰਿਹਾ ਸੀ। ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹੁਣ ਟਾਈਮ ਬੇ ਟਾਈਮ ਆਉਂਦੇ ਨੇ ਇੱਥੇ, ਖੁੱਲ੍ਹਾ ਜਗ੍ਹਾ ਵਾ, ਕਿਸੇ ਨੂੰ ਕੀ ਕਹਿ ਸਕਦੇ ਅਸੀਂ।
ਹੂੰ ਪਰ ਜੀ ਇੱਕ ਚੀਜ਼ ਹੋਰ ਆ, ਇਹ ਦੇਖੋ ਇਤਿਹਾਸਕ ਬ੍ਰਿਕਸ਼ ਹੈ ਜਿਹੜਾ ਸਾਡਾ ਪੁਰਾਣਾ, ਔਰ ਇਹਦੇ ਨੀਚੇ ਵੀ ਜਿਹੜਾ ਕੁਛ ਧਾਰਮਿਕ ਫੋਟੋਆਂ ਜਿਹੜੀਆਂ ਲੋਕੀ ਰੱਖ ਜਾਂਦੇ ਆ, ਜਿੱਦਾਂ ਖੰਡਿਤ ਹੋ ਜਾਂਦੀਆਂ ਵਾ, ਇਹ ਵੀ ਇੱਕ ਮੈਸੇਜ ਦਿਓ ਵੀ ਇਹ ਕੰਮ ਨਾ ਕਰਨ, ਕਿਉਂਕਿ ਇਹ ਬੜਾ ਵੱਡਾ ਪਾਪ ਹੈ ਵੀ।
ਇਹ ਮੈਸੇਜ ਬੜੇ ਦਿੰਦੇ ਆ, ਹਰ ਆਦਮੀ ਕੋ ਵਾਹਨ ਹੈ।
ਹੂੰ
ਤੁਸੀਂ ਜਿੱਦਾਂ ਨਵਰਾਤਰੇ ਆਣੇ ਨਾ, ਨਵਰਾਤਰੇ ਨੌ ਦਿਨ ਲੋਕੀ ਵਰਤ ਕਰਦੇ ਨੇ, ਔਰ ਉਸ ਤੋਂ ਬਾਅਦ ਖੇਤਰੀ ਪੁਰਾਣੇ ਚਿੱਤਰ, ਪੁਰਾਣੀਆਂ ਮਿੱਟੀ ਦੀਆਂ ਮੂਰਤੀਆਂ ਖੰਡ ਇੱਥੇ ਸੁੱਟ ਜਾਂਦੇ ਆ, ਤੋ ਕਿੱਡਾ ਬੜਾ ਦੋਸ਼ ਹੈ।
ਹੂੰ ਜੀ। ਹੂੰ ਆ ਬਿਲ
ਈਵਨ ਕਿ ਨਰਾਤਿਆਂ ਨੂੰ ਸ਼ਰਮਾ ਜੀ,
ਹਾਂਜੀ।
ਹਾਂ,
ਅਕਸਰ ਇੱਦਾਂ ਹੁੰਦਾ ਕਿ ਪੰਦਰਾਂ ਵੀਹਾਂ ਦਿਨਾਂ 'ਚ ਕੋਈ ਬੰਦਾ ਜਿਹਦੇ ਘਰ 'ਚ ਕੋਈ ਮੂਰਤੀ ਖੰਡਿਤ ਹੋ ਗਈ, ਫੋਟੋ ਖਰਾਬ ਹੋ ਗਈ, ਜਾਂ ਕੋਈ ਚੀਜ਼ ਜਿਹੜੀ ਕਿਤਾਬ ਵੀ ਕੋਈ ਖੰਡਿਤ ਖਰਾਬ ਹੋ ਗਈ,
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਬਾਰੇ ਪੁਸਤਕ
ਉਹਨੂੰ ਤੁਸੀਂ ਪ੍ਰਵਾਨ ਦੀ ਜਗ੍ਹਾ 'ਤੇ ਇੱਥੇ ਲਿਆ ਕੇ ਰੱਖ ਛੱਡਦੇ ਆ।
ਹਾਂ, ਭੋਲੇਨਾਥ ਦੀ ਫੋਟੋ।
ਹੁਣ ਇਹ ਦੇਖੋ, ਇੱਥੇ ਇਹ ਫੋਟੋਆਂ ਤਿੰਨ ਚਾਰ ਦਿਨ ਪਹਿਲਾਂ ਚੁਕਵਾਈਆਂ ਥੋੜ੍ਹੀ ਜਿਹੀਆਂ, ਅਸੀਂ ਚੁਕਾਉਂਦੇ ਰਹਿੰਦੇ ਹਾਂ ਫਿਰ, ਅਤੇ ਹੁਣ ਹਰ ਰੋਜ਼ ਤਾਂ ਬੰਦਾ ਕੰਮ ਨਹੀਂ ਕਰ ਸਕਦਾ ਹੋਰ ਵੀ ਕੰਮ ਕਰਨੇ ਆ, ਅਤੇ
ਹੂੰ ਹੂੰ ਆ ਬਿਲਕੁਲ ਬਿਲਕੁਲ। ਹੂੰ
ਨਹੀਂ, ਸਾਡੇ ਕੋਲ ਐਸੀ ਕੋਈ ਹੈ ਹੀ ਨਹੀਂ।
ਇੱਥੇ ਤਾਂ ਕੋਈ ਹੈ ਨਹੀਂ ਸੋਰਸ ਕਿ ਅਸੀਂ ਭਾਗ ਦੇ ਭਾਗੀ ਬਣਦੇ।
ਪਰ ਜੀ ਇਹ ਤਾਂ ਫਿਰ ਪਾਪ ਦੇ ਭਾਗੇ ਬਣਦੇ ਪਏ ਲੋਕੀ ਹਨ।
ਸਮਝਾ ਸਮਝਾ ਕੇ ਲੋਕਾਂ ਨੂੰ ਥੱਕ ਗਏ ਅਸੀਂ ਕਿ ਇੱਥੇ ਕਿਉਂ ਤੁਸੀਂ ਰੱਖ ਜਾਂਦੇ ਹੋ, ਔਰ ਬਿਨਾਂ ਮਿਲੇ ਹੀ ਰੱਖ ਕੇ ਚੱਲ ਜਾਂਦੇ ਲੋਕ
ਹੂੰ
ਪੁਰਾਣੇ ਕੈਲੰਡਰ, ਪੁਰਾਣੀ ਕਿਤਾਬਾਂ,
ਕਿ ਇਹਦਾ ਮੰਦਿਰ ਪਤਾ ਨਹੀਂ ਕਬਾੜ ਹੈ ਅਤੇ
ਹੂੰ
ਪੁਰਾਣੇ
ਰੱਖਣ ਵਾਲਾ ਘਰ ਹੈ। ਲੋਕੀ ਮੰਦਿਰ 'ਚ ਸਫਾਈ ਕਰਦੇ ਆ। ਹੁਣ ਸਫਾਈ ਦੀ ਗੱਲ ਕਰਨਾ, ਇੱਥੇ ਅੰਦਰ ਸ਼ਿਵਾਲਿਆ ਹੈ, ਪੇਂਟ ਕਰਦੇ ਹਾਂ ਸਾਲ ਬਾਅਦ, ਦੋ ਸਾਲ 'ਚ ਦੋ ਵਾਰੀ ਕਰਦੇ ਹਾਂ।
ਆ ਇਹ ਗੰਦਗੀ ਬਾਹਰ ਹੈ। ਹੂੰ ਹੂੰ ਹੂੰ
ਪਰ ਇਸ ਵਾਰ ਇੰਨਾ ਦੁੱਖ ਹੋਇਆ ਕਿ ਪੇਂਟ ਦਸ ਹਜ਼ਾਰ ਰੁਪਇਆ ਇਕੱਲਾ ਹੈ ਸ਼ਿਵਾਲੇ ਦਾ ਖਰਚਾ ਇਹਦੇ ਦਾ।
ਹੂੰ
ਅਤੇ ਉਹ ਜਦੋਂ ਪੇਂਟ ਕਰ ਦਿੱਤਾ, ਉੱਥੇ ਲਿਖਿਆ ਵੀ ਹੈਗਾ, ਬਕਾਇਦਾ ਜਗ੍ਹਾ ਬਣਾਈ ਹੋਈ ਹੈ ਦੀਵੇ ਦੀਵਾ ਜਗਾਉਣ ਵਾਸਤੇ ਕਿ ਇਹ ਜੋਤ ਹੈ।
ਹੂੰ ਜੀ, ਆਪ ਹੀ ਅਲੱਗ ਸਥਾਨ ਆ। ਬਿਲਕੁਲ ਬਿਲਕੁਲ।
ਅਤੇ ਮੰਦਰ ਦੇ ਅੰਦਰ ਤੁਸੀਂ ਜਾਓ, ਜੋਤ ਜਗਾਓ, ਜੋਤ ਜਗਾਉਣ ਨੂੰ ਕੋਈ ਮਨਾ ਨਹੀਂ।
ਹੂੰ
ਅੰਦਰ ਜਾ ਕੇ ਜੋਤ ਜਗਾਉਂਦੇ ਆ, ਉਸ ਤੋਂ ਬਾਅਦ ਉੱਥੇ ਹੀ ਇਹਨੂੰ ਰੱਖ ਕੇ ਆ ਜਾਣਗੇ ਜਾਂ ਉੱਥੋਂ ਚੁੱਕਣਗੇ, ਬਾਹਰ ਸਾਈਡ 'ਤੇ ਰਸਤੇ ਦੇ ਦਰਵਾਜ਼ੇ ਲਾਗੇ ਥੱਲੇ ਮਾਰਬਲ ਲੱਗਿਆ, ਮਾਰਬਲ ਕਾਲਾ ਕਰ ਰਹੇ ਆ।
ਮਤਲਬ ਵੀ ਇਹ ਲਾਪਰਵਾਹ ਲੋਕ ਨੇ, ਮੇਰੇ ਹਿਸਾਬ ਨਾਲ ਨਾ ਜੀ।
ਹਾਂ, ਪੇਂਟ ਦੇ ਲਾਗੇ ਦੀਵਾਰ ਦੇ ਨਾਲ ਜੋੜ ਦੇਣਗੇ, ਜਦ ਕਿ ਉਹਦੀ ਸੈਪਰੇਟ ਜਗ੍ਹਾ ਬਣਾਈ, ਤੁਸੀਂ ਦੇਖ ਸਕਦੇ ਹੋ ਆ ਕੇ।
ਮੈਂ ਦੇਖ ਲਾਂ, ਮੈਂ ਸਮਝਣਾ ਤੁਹਾਡੀ ਗੱਲ।
ਜਗ੍ਹਾ ਤੇ ਲਿਖਿਆ ਹੈ ਜੋ
ਅਤੇ ਅੰਦਰ ਬਣਿਆ, ਲਿਖ ਕੇ ਵੀ ਲਗਾਇਆ, ਫਿਰ ਨਹੀਂ। ਔਰ ਉਹ ਇੰਨਾ ਵਧੀਆ ਉੱਥੇ ਮੈਂ ਮਹੀਨੇ ਬਾਅਦ ਹੀ ਉਹ ਸਾਰਾ ਪੇਂਟ ਖਰਾਬ ਹੋ ਗਿਆ।
ਅੱਛਾ, ਫਿਰ ਮੇਰੇ ਹਿਸਾਬ ਨਾਲ ਭਾਈ ਇਹ ਪੰਡਤ ਜੀ, ਇਹ ਭਗਵਾਨ ਖੁਸ਼ ਹੋਣਗੇ ਇੱਦਾਂ ਵੀ ਉਹਨਾਂ ਨੂੰ ਗੰਦਗੀ ਦੇ ਵਿੱਚ ਅਸੀਂ ਸੁੱਟ ਦਾਂਗੇ ਆ ਕੇ?
ਦੇਖੋ, ਤੁਸੀਂ ਸਾਰੇ ਬੁੱਧੀਜੀਵੀ ਪੜ੍ਹੇ ਲਿਖੇ ਹੋ, ਕਿਆ ਜਿਸ ਆਰਾਧਿਆ ਦੇਵ ਨੂੰ ਮੰਨਦੇ ਹੈ ਤੇ ਉਹਨੇ ਸੁੱਟ ਦਈਏ, ਉਹ ਪ੍ਰਭਾਵ ਕੀ ਹੋਗਾ?
ਇਹਦੇ ਨਾਲ ਖੁਸ਼ੀ ਮਿਲੇਗੀ ਕੋਈ? ਹਾਂਜੀ, ਮੰਨਦੇ ਆ ਉਹ ਗੰਦਗੀ ਦੇ ਵਿੱਚ, ਔਰ ਉੱਥੇ ਖੜੇ ਨਹੀਂ ਹੋਇਆ ਜਾ ਰਿਹਾ, ਉਹ ਗੰਦਗੀ ਦੀ ਸੁੱਟ ਲਿਆ ਕੇ
ਅਸੀਂ ਚਲੋ ਇਹ ਹੈ ਕਿ ਸਫਾਈ ਨਹੀਂ ਕਰ ਸਕਦੇ
ਕਿੱਦਾਂ ਖੜੇ ਹੋਣਾ?
ਹੂੰ ਗੰਦ ਨਾ ਪਾਈਏ।
ਕਿ ਘੱਟੋ ਘੱਟ ਗੰਦ ਤਾਂ ਨਾ ਪਾਈਏ, ਉਹ 'ਚ ਤਾਂ ਕੋਆਪਰੇਟ ਕਰ ਸਕਦੇ ਹਾਂ।
ਹੂੰ
ਕੋਈ ਇੱਕ ਬੰਦਾ ਆਉਂਦਾ, ਕਈ ਬੰਦੇ ਆਉਂਦੇ ਨੇ, ਮੋਟੀਵੇਟ ਹੁੰਦੇ ਆ ਬੱਚੇ, ਯੰਗ ਯੂਥ ਜਿਹੜਾ ਸਫਾਈ 'ਚ ਪਸੰਦ ਹੈਗਾ, ਜਦੋਂ ਆਉਂਦਾ ਉਹ ਸਫਾਈ ਕਰ ਦਿੰਦੇ ਆ।
ਹੂੰ
ਲੇਕਿਨ ਕੋਈ ਆਏ ਗੰਦ ਪਾ ਜਾਂਦਾ, ਦੋ ਵਾਰ ਤਿੰਨ ਵਾਰ ਕਰਨਗੇ, ਉਹ ਤੇ ਚੌਥੀ ਵਾਰੀ ਉਹਨਾਂ ਦਾ ਡਿਸਹਾਰਟਨ ਹੋ ਚੱਲ ਚਲੇ ਜਾਂਦੇ ਆ।
ਬਿਲਕੁਲ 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 ਬਿਲਕੁਲ।
ਕਹਿੰਦੇ ਇੱਥੇ ਸਿਸਟਮ ਹੀ ਕੋਈ ਨਹੀਂ ਹੈਗਾ।
ਹੂੰ
ਸਿਸਟਮ ਜਿੰਨਾ ਲੋਕਾਂ ਨੂੰ ਕਹੀਏ ਨਾ ਕਿ ਇਹ ਸਿਸਟਮ 'ਚ ਰਹੋ, ਇੱਦਾਂ ਕਰੋ, ਉਹ ਉਲਟਾ ਅਸੀਂ ਬੁਰੇ ਬਣ ਜਾਂਦੇ ਹਾਂ।
ਹੂੰ ਹੂੰ ਹੂੰ
ਅਤੇ ਲੋਕ ਕਹਿੰਦੇ ਆਪਣੀ ਉਹ ਜਿਹੜੇ ਏਜਡ ਬੰਦੇ ਆ ਨਾ, ਉਹ ਮੰਨਦੇ ਨਹੀਂ, ਖਾਸ ਕਰ ਔਰਤਾਂ।
ਹੂੰ ਹੂੰ ਹੂੰ
ਉਹ ਜਗ੍ਹਾ ਜਗ੍ਹਾ 'ਤੇ ਹੁਣ ਇਹ ਜ- ਜੰਗਲੇ ਆ ਭਗਵਾਨ ਦੇ, ਜੰਗਲਿਆਂ ਦੇ ਉੱਪਰ ਧੂਪ ਜਗਾ ਦੇਣਗੇ, ਮਾਰਬਲ ਦੇ ਉੱਪਰ ਧੂਪ ਜਗਾ ਕੇ ਕਾਲਾ ਕਰ ਦੇਣਗੇ।
ਦੱਸੋ।
ਅੰਦਰ ਭਗਵਾਨ ਸ਼ੰਕਰ ਦਾ ਤੁਹਾਨੂੰ ਸ਼ਿਵਾਲੇ ਦਿਖਾ ਦੇਣਾ ਮੈਂ। ਜਗ੍ਹਾ ਜਗ੍ਹਾ ਦੇ ਉੱਪਰ ਨਾ ਬਿਨਾਂ ਜੋਤ ਤੋਂ ਹੀ ਬੱਤੀ ਜਗਾ ਕੇ ਚੱਲ ਜਾਣਗੀਆਂ ਜਨਾਨੀਆਂ ਸ਼ਾਮ ਦੇ ਟਾਈਮ 'ਤੇ।
ਦੇਖੋ, ਇਹ ਲਾਪਰਵਾਹੀਆਂ ਤੁਹਾਡੀਆਂ। ਦੇਖੋ, ਤੁਸੀਂ ਇਹ ਨਾ ਸੋਚੋ ਵੀ ਇਹਦੇ ਨਾਲ ਭਗਵਾਨ ਖੁਸ਼ ਹੋਣਗੇ, ਇਹਦੇ ਨਾਲ ਕਸ਼ਟ ਮਿਲੇਗਾ ਤੁਹਾਨੂੰ। ਜਿਹੜਾ ਗਲਤ ਤੁਸੀਂ ਕੰਮ ਕਰ ਰਹੇ ਹੋ, ਕਿਤੇ ਨਾ ਕਿਤੇ ਕਸ਼ਟ ਦੇ ਭਾਗੀਦਾਰੀ ਹੋਵੋਗੇ। ਔਰ ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਬੇਨਤੀ ਕਰਦੇ ਹਾਂ ਜੀ, ਇਹ ਅਸੀਂ ਮਾਈ ਦੇ ਮੰਦਿਰ ਦਾ ਤੁਹਾਨੂੰ ਦਿਖਾਇਆ ਵਾ ਹਾਲਾਤ ਜਿਹੜੇ ਸਰੋਵਰ ਦੇ ਆ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਇਸ ਤਰ੍ਹਾਂ ਵੀ ਇਤਿਹਾਸਿਕ ਮੰਦਿਰ ਆ ਸਾਡੇ ਗੁਰਦਾਸਪੁਰ ਦਾ, ਔਰ ਇਹ ਧਰੋਹਰ ਆ ਜਿਹਨੂੰ ਬਚਾ ਕੇ ਰੱਖਿਆ ਦਾ ਪੰਡਿਤ ਜੀ ਨੇ। ਸੋ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਵੀ ਤੇ ਸਫਾਈ ਰੱਖੀਏ। ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਫ਼ ਸਫਾਈ ਕੀਤੀ ਜਾਵੇ ਔਰ ਖਾਸ ਕਰਕੇ ਜਿਹੜੇ ਇੱਥੇ ਨਸ਼ੇੜੀ ਫਿਰਦੇ ਆ ਜੀ, ਨਸ਼ੇੜੀਆਂ ਨੂੰ ਨੱਥ ਜ਼ਰੂਰ ਪਾਈ ਜਾਵੇ, ਕਿਉਂਕਿ ਨਸ਼ੇੜੀ ਬੜੇ ਵੱਡੇ ਪੱਧਰ ਤੇ ਜਿਹੜੇ ਘੁੰਮਦੇ ਨੇ ਔਰ ਬਹੁਤ ਜ਼ਿਆਦਾ ਇੱਥੇ ਗੰਦਗੀ ਪਾ ਰਹੇ ਨੇ ਜੀ। ਉਮੀਦ ਕਰਾਂਗੇ ਕਿ ਪ੍ਰਸ਼ਾਸਨ ਇਸ ਵੱਲ ਜ਼ਰੂਰ ਧਿਆਨ ਦੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।